ਆਪਾਂ ਮੌਜੂਦ ਹਾਂ ਫਤਿਹਗੜ੍ਹ ਚੂੜੀਆਂ ਗਰਲਜ਼ ਸਕੂਲ ਵਿਖੇ, ਜਿੱਥੇ ਕਿ ਸਾਰੀਆਂ ਹੀ ਪਾਰਟੀਆਂ ਦੇ ਸਮਰਥਕ ਨੇ ਜਾਂ ਆਗੂ ਨੇ, ਉਹ ਰਲ ਕੇ ਇੱਥੇ ਹੀ ਇਹ ਪਿਆਰ ਨਾਲ ਜਿਹੜੇ ਆ, ਇਤਫਾਕ ਨਾਲ, ਪਿਆਰ ਨਾਲ ਇੱਥੇ ਖੜੇ ਨੇ ਅਤੇ ਇਕੱਠੇ ਹੀ ਚੋਣ ਲੜ ਰਹੇ ਨੇ, ਕਿਸੇ ਨਾਲ ਕੋਈ ਭੇਦਭਾਵ ਨਹੀਂ ਆ। ਸਾਡੇ ਨਾਲ ਮੌਜੂਦ ਨੇ ਕੌਂਸਲਰ ਵਾਰਡ ਨੰਬਰ 8 ਤੋਂ ਦਵਿੰਦਰਪਾਲ ਸਿੰਘ ਮੱਗਾ, ਗੱਲਬਾਤ ਕਰਦੇ ਹਾਂ। ਹਾਂਜੀ, ਕਿਸ ਤਰ੍ਹਾਂ ਦਾ ਅੱਜ ਮਾਹੌਲ ਰਿਹਾ ਜੀ ਇਲੈਕਸ਼ਨ ਦਾ?
ਬਹੁਤ ਵਧੀਆ ਰਿਹਾ ਜੀ। ਮੌਸਮ ਗਰਮ ਸੀ, ਪਰ ਛਬੀਲ ਵਗੈਰਾ ਲਗਾਈ ਸੀ, ਲੋਕਾਂ ਨੇ ਬਹੁਤ ਉਤਸ਼ਾਹ ਵਿਖਾਇਆ ਜੀ। 70% ਤੋਂ ਵੱਧ ਪੋਲਿੰਗ ਹੋ ਗਈ ਹੈ ਮੇਰੀ ਵਾਰਡ ਦੀ। ਹਾਂਜੀ, ਬਹੁਤ ਵਧੀਆ ਉਤਸ਼ਾਹ ਆ ਤੇ ਬਹੁਤ ਵਧੀਆ ਲੀਡ ਨਾਲ ਜਿੱਤਾਂਗੇ ਜੀ।
ਤੇ ਕੋਈ ਲੜਾਈ ਝਗੜਾ, ਪੂਰੀ ਅਮਨ ਸ਼ਾਂਤੀ ਰਹੀ?
ਨਹੀਂ ਨਹੀਂ ਜੀ, ਕੋਈ ਐਡੀ ਕੋਈ ਗੱਲ ਨਹੀਂ, ਮਾੜੀ ਮੋਟੀ ਇੱਕ ਅੱਧੀ।
ਆਪਸ ਵਿੱਚ?
ਨਾ ਨਾ ਨਾ, ਬਿਲਕੁਲ ਬੜੇ ਅਮਨ ਸ਼ਾਂਤੀ।
ਕੋਈ ਤਲਖ ਕਲਾਮੀ?
ਨਾ ਨਾ ਨਾ, ਪਿਆਰ ਨਾਲ ਸਾਰਿਆਂ ਨੇ ਬੜੇ ਵਧੀਆ ਢੰਗ ਦਾ ਚੱਲਦੇ ਹੋਏ ਵਧੀਆ ਇੱਕ ਦੂਜੇ ਨਾਲ ਭਾਈਚਾਰੇ ਨਾਲ ਵੋਟਾਂ ਪਵਾਈਆਂ ਨੇ ਤੇ ਪਾਈਆਂ ਨੇ। ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਮਾੜੀ ਮੋਟੀ ਗੱਲ ਤੁਹਾਨੂੰ ਪਤਾ ਹੁੰਦੀ ਹੈ, ਪਰ ਸਾਡਾ ਹਮੇਸ਼ਾ ਹੀ ਬੂਥ ਇੱਥੇ ਕਦੀ ਕੋਈ ਕਿਸੇ ਨਾਲ ਗੱਲਬਾਤ ਨਹੀਂ, ਬੜੇ ਪਿਆਰ ਨਾਲ ਹੀ ਸਾਰੇ ਰਲ ਮਿਲ ਕੇ ਸਾਰੇ ਜਿਹੜੀ ਵੀ ਪਾਰਟੀ ਦਾ ਲੀਡਰ ਆ, ਕੋਈ ਵਰਕਰ ਆ, ਸਾਰੇ ਬੜੇ ਵਧੀਆ ਰਹਿੰਦੇ ਆ ਤੇ ਵਧੀਆ VOTING ਕਰਾਉਣੇ ਆ। ਬਹੁਤ ਵਧੀਆ ਇੱਥੇ ਤਿੰਨਾਂ ਬੂਥਾਂ ਦੀ VOTING ਹੋਈ ਹੈ ਜੀ, ਬਹੁਤ ਵਧੀਆ VOTING ਹੋਈ ਹੈ।
ਹਾਂਜੀ, ਕਿਸ ਤਰ੍ਹਾਂ ਦਾ ਰਿਹਾ ਜੀ ਮਾਹੌਲ ਅੱਜ?
ਬਹੁਤ ਵਧੀਆ ਮਾਹੌਲ ਜੀ, ਸਾਰੇ ਭਾਈਚਾਰਕ ਸਾਂਝ ਨਾਲ ਵੋਟਾਂ ਪਾਈਆਂ ਸਾਰਿਆਂ ਨੇ, ਕੋਈ ਕਿਸੇ ਨੂੰ ਮਾੜੀ ਚੰਗੀ ਗੱਲ ਨਹੀਂ ਕਹੀ ਹੈ। ਬਹੁਤ ਵਧੀਆ।
ਰਿਜ਼ਲਟ ਕਿਸ ਤਰ੍ਹਾਂ ਦਾ?
ਰਿਜ਼ਲਟ ਬਹੁਤ ਵਧੀਆ ਆਇਆ।
ਕਿਹਦੇ ਹੱਕ ਚ ਆਊਗਾ?
ਵੇਖੋ, ਸਾਰੇ ਆਪੋ ਆਪਣਾ ਦਾਅਵਾ ਕਰਦੇ ਆ, 4 ਤਰੀਕ ਨੂੰ ਪਤਾ ਲੱਗ ਜਾਏਗਾ।
ਹਾਂਜੀ।
ਕਾਂਗਰਸ ਦੇ ਹੱਕ 'ਚ ਆਊਗਾ ਜੀ।
ਹਾਂਜੀ, ਕੁਛ ਬਹੁਤ ਵਧੀਆ ਰਿਹਾ ਜੀ ਸਾਰਿਆਂ ਨਾਲ।
ਠੀਕ ਰਿਹਾ?
ਠੀਕ ਰਿਹਾ ਜੀ, ਅਮਨ ਸ਼ਾਂਤੀ ਨਾਲ ਇਲੈਕਸ਼ਨ ਹੋਈ ਆ।
ਅਮਨ ਸ਼ਾਂਤੀ ਆ।
ਹਾਂ, ਭਾਈਚਾਰਾ ਰਿਹਾ ਜੀ।
ਹਾਂਜੀ।
ਹਾਂਜੀ ਜੀ, ਬਹੁਤ ਵਧੀਆ ਤੇ ਬਹੁਤ ਸੁਚੱਜੇ ਢੰਗ ਦੇ ਨਾਲ ਹੋਇਆ ਜੀ।
ਪੀਸਫੁਲੀ ਰਹੀ?
ਪੀਸਫੁਲੀ, ਬਹੁਤ ਪੀਸਫੁਲੀ ਹੈ ਜੀ। ਵਧੀਆ, ਸ਼੍ਰੋਮਣੀ ਅਕਾਲੀ ਦਲ ਜਿੱਤੂਗਾ ਜੀ।
ਵਧੀਆ ਤਰੀਕੇ ਨਾਲ ਜਿੱਤੂ।
ਬਹੁਤ ਵਧੀਆ, ਬਹੁਤ ਵਧੀਆ ਤਰੀਕੇ ਨਾਲ।
ਸਾਡੇ ਨਾਲ ਮੌਜੂਦ ਨੇ ਵਾਰਡ ਨੰਬਰ 9 ਤੋਂ ਸਾਬਕਾ ਅਕਾਲੀ ਦਲ ਦੇ ਕੌਂਸਲਰ ਹਰਵਿੰਦਰ ਸਿੰਘ ਮਿੰਕੂ ਭਾਟੀਆ ਜੀ। ਹਾਂਜੀ, ਅੱਜ ਕਿਸ ਤਰ੍ਹਾਂ ਦਾ ਰਿਹਾ ਜੀ ਮਾਹੌਲ?
ਜੀ, ਬਹੁਤ ਵਧੀਆ ਮਾਹੌਲ ਰਿਹਾ। ਸ਼ਹਿਰ 'ਚ ਅਮਨ ਸ਼ਾਂਤੀ ਦੇ ਨਾਲ ਇਲੈਕਸ਼ਨ ਹੋ ਰਹੀ ਹੈ ਜੀ ਖਤਮ। ਬਹੁਤ ਵਧੀਆ, ਸਾਰੇ ਸ਼ਹਿਰ 'ਚ ਭਾਈਚਾਰਕ ਸਾਂਝ ਦਾ ਇੱਕ ਸਾਂਝਾ ਪ੍ਰਤੀਕ ਹੋਏਗਾ ਤੇ ਬਾਕੀ ਬਹੁਤ ਵਧੀਆ, ਅਕਾਲੀ ਦਲ ਚੜ੍ਹਦੀ ਕਲਾ 'ਚ ਰਹੇਗਾ ਜੀ।
4 ਨੂੰ ਨਤੀਜੇ ਫਿਰ ਕਿਸ ਤਰ੍ਹਾਂ ਦੇ ਰਹਿਣਗੇ?
ਇਹ ਨਤੀਜੇ ਤੇ ਚਲੋ ਹੁਣ ਕੈਦ ਹੋ ਗਏ EVM ਮਸ਼ੀਨਾਂ 'ਚ, ਬਾਕੀ ਅਕਾਲੀ ਦਲ ਲਈ ਪੋਜ਼ਿਟਿਵ ਵੇਵਸ ਹੀ ਆਉਣਗੇ।
ਸਾਡੇ ਨਾਲ ਮੌਜੂਦ ਨੇ ਮਾਰਕੀਟ ਕਮੇਟੀ ਦੇ ਚੇਅਰਮੈਨ ਅਤੇ ਵਾਰਡ ਨੰਬਰ 9 ਤੋਂ ਆਗੂ ਆਮ ਆਦਮੀ ਪਾਰਟੀ ਰਜੀਵ ਸ਼ਰਮਾ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਚੇਅਰਮੈਨ ਸਾਹਿਬ, ਕਿਸ ਤਰ੍ਹਾਂ ਦਾ ਅੱਜ ਰਿਹਾ ਜੀ ਸਾਰਾ ਮਾਹੌਲ?
ਜਿਸ ਹਿਸਾਬ ਨਾਲ ਮੈਂ ਦੇਖਣ ਡਿਆ ਕਿ 70% ਦੇ ਲਾਗੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਪੋਲਿੰਗ ਹੋ ਗਈ ਆ ਤੇ ਬਹੁਤ ਹੀ ਉਤਸ਼ਾਹ ਪਾਇਆ ਜਾਂਦਾ ਲੋਕਾਂ ਦੇ ਵਿੱਚ ਤੇ ਸਾਡੀ ਪਾਰਟੀ ਆਮ ਆਦਮੀ ਪਾਰਟੀ ਵੱਲ ਵੀ ਲੋਕਾਂ ਦਾ ਕਾਫੀ ਰੁਝਾਨ ਮੈਂ ਦੇਖ ਰਿਹਾ, ਜਿਹਨਾਂ ਕਿ ਫਤਿਹਗੜ੍ਹ ਚੂੜੀਆਂ 'ਚ ਬਹੁਤ ਵਧੀਆ ਮੈਂਡੇਟ ਆਮ ਆਦਮੀ ਪਾਰਟੀ ਨੂੰ ਮਿਲ ਰਿਹਾ, ਕਿਉਂਕਿ ਇੰਨੀ ਜਿਹੜੀ ਹੈਗੀ ਹੈ ਗਰਮੀ ਦੇ ਬਾਵਜੂਦ ਲੋਕਾਂ ਦਾ ਜਿਹੜਾ ਚਾਅ ਸੀ ਉਹ ਮਤਲਬ ਕਿ ਵੋਟਾਂ ਦੇ ਵਿੱਚ ਪਹਿਲੀ ਵਾਰ ਵੇਖਣ ਨੂੰ ਮਿਲਿਆ।
ਤੇ ਕਿਉਂਕਿ ਇਹ ਲੱਗ ਰਿਹਾ ਹੈ ਕਿ ਫਤਿਹਗੜ੍ਹ ਚੂੜੀਆਂ 'ਚ ਆਮ ਆਦਮੀ ਪਾਰਟੀ ਬਹੁਤ ਵੱਡੇ ਮਾਰਜਨ ਨਾਲ ਲੀਡ ਕਰੇ।
ਆਸਵੰਦ ਹੋ ਕਿ ਵਧੀਆ ਜਿੱਤ ਹੋਏਗੀ?
ਬਿਲਕੁਲ ਜੀ, ਬਿਲਕੁਲ ਜੀ, ਬਹੁਤ ਅਮਨ ਚੈਨ ਸ਼ਾਂਤੀ ਦੇ ਨਾਲ ਇਲੈਕਸ਼ਨ ਆਪਣੀ ਜਿੱਤੀ ਆ ਅੱਜ ਪੂਰਾ ਦਿਨ, ਤੇ ਦੇਖ ਰਹੇ ਹਾਂ ਕਿ ਲੋਕਾਂ ਦਾ ਵੀ ਬਹੁਤ ਉਤਸ਼ਾਹ ਵਾ।
ਚੇਅਰਮੈਨ ਸਾਹਿਬ, ਅੱਜ ਸ਼ੁਰੂਆਤ ਵਿੱਚ ਹੀ ਜਿਹੜੇ ਤੁਹਾਡੇ ਹਲਕਾ ਇੰਚਾਰਜ ਨੇ ਉਹਨਾਂ ਤੇ ਕਿਸੇ ਵੀਡੀਓ ਨੂੰ ਵਾਇਰਲ ਹੋਣ ਲੈ ਕੇ ਪਰਚਾ ਵੀ FIR ਦਰਜ ਹੋ ਗਈ, ਉਸ ਦਾ ਕੋਈ ਅਸਰ ਤਾਂ ਨਹੀਂ ਪਿਆ?
ਨਹੀਂ ਨਹੀਂ, ਇਹ ਚੀਜ਼ ਦਾ ਤੇ ਲੋਕਾਂ ਦੇ ਮਨ ਦੇ ਵਿੱਚ ਕੋਈ ਨਹੀਂ ਹੈਗਾ, ਉਹ ਤੇ ਕੋਈ ਨਾ ਕੁਝ ਕੋਈ ਕਾਰਨ ਬਣਿਆ ਹੋਊਗਾ ਜਿਸ ਕਰਕੇ।
ਹਾਂ, ਚਲੋ ਰੂਟੀਨ 'ਚ ਹੈ।
ਨਹੀਂ ਨਹੀਂ, ਕੋਈ ਇਹੋ ਜਿਹਾ ਕੋਈ ਕਾਰਨ ਨਹੀਂ ਜਿਹਦੇ ਨਾਲ ਕਿ ਲੋਕਾਂ 'ਤੇ ਕੋਈ ਪ੍ਰਭਾਵ ਪਿਆ।
ਵੋਟਰਾਂ ਨੂੰ ਕੋਈ ਫਰਕ?
ਨਹੀਂ, ਵੋਟਰਾਂ ਨੂੰ ਕੀ ਫਰਕ ਹੈ? ਵੋਟਰ ਤੇ ਜਿਹੜੇ ਪਾਰਟੀ ਨੇ ਜਿਹੜੀਆਂ ਸਹੂਲਤਾਂ ਦਿੱਤੀਆਂ ਉਹਦੇ ਨਾਲ ਪੂਰਾ ਮੋਢੇ ਨਾਲ ਮੋਢਾ ਲਾ ਕੇ ਉਹ ਵੋਟਾਂ ਪਾ ਰਹੇ ਨੇ ਵੋਟਰ ਤੇ।
4 ਨੂੰ ਫਿਰ ਜਿੱਤ ਦੇ ਪੂਰੇ ਆਸਵੰਦ
ਬਿਲਕੁਲ ਬਿਲਕੁਲ ਜੀ, ਹਾਂ ਬਿਲਕੁਲ ਆਸਵਾਨ ਹੈ ਜੀ।
ਸ਼ਹਿਰ ਨੂੰ ਲੈ ਕੇ ਕਿ ਵਾਰਡ ਨੂੰ?
ਸ਼ਹਿਰ ਨੂੰ ਲੈ ਕੇ, ਪੂਰੀ ਵਾਰਡ ਨੂੰ ਲੈ ਕੇ।
ਹਾਂਜੀ ਰਾਜਪੂਤ ਜੀ, ਅੱਜ ਸੰਪੰਨ ਹੋ ਗਿਆ ਜੀ ਲੋਕ ਸਭਾ ਚੋਣਾਂ, ਹੁਣ 4 ਨੂੰ ਰਿਜ਼ਲਟ ਆ, ਤੇ ਅੱਜ ਦੀਆਂ ਜਿਹੜੀਆਂ ਚੋਣਾਂ ਪਈਆਂ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਇਸ ਤਰ੍ਹਾਂ ਕਿ ਸਾਡੇ ਪਹਿਲੀ ਗੱਲ ਤੇ ਇਹ ਹੈ ਕਿ ਸਾਡੇ ਸ਼ਹਿਰ ਫਤਿਹਗੜ੍ਹ ਚੂੜੀਆਂ ਦੇ ਵਿੱਚ ਜਿਹੜੀ ਅਮਨ ਸ਼ਾਂਤੀ ਦੇ ਨਾਲ ਸਾਰੀਆਂ ਵੋਟਾਂ ਹੋਈਆਂ ਵਾ, ਕੋਈ ਮਤਲਬ ਕਿ ਝਗੜਾ ਨਹੀਂ ਲੱਭਾ, ਬਹੁਤ ਵਧੀਆ ਗੱਲ ਹੈ ਤੇ ਬੜਾ ਉਤਸ਼ਾਹ ਸੀ ਲੋਕਾਂ ਦੇ ਵਿੱਚ। ਸੰਸਦ ਦੀ ਜਿਹੜੀ ਸਾਡੀ 5 ਸਾਲਾਂ ਬਾਅਦ ਸਾਰੀ ਦੁਨੀਆ ਦੇ ਵਿੱਚ ਸਾਡਾ ਇਹ ਪਾਰਲੀਮੈਂਟ ਦੀ ਜਦੋਂ ਸਾਡਾ ਕੋਈ ਪ੍ਰਧਾਨ ਮੰਤਰੀ ਨਵਾਂ ਚੁਣ ਕੇ ਜਾਏਗਾ ਤੇ ਸਾਡੀ ਦੁਨੀਆ ਦੇ ਵਿੱਚ ਗੱਲਬਾਤ ਕਰੇਗਾ, ਸਾਰੇ ਇੱਥੋਂ ਦਾ ਵੀ ਮੈਂਬਰ ਜਿਹੜਾ ਚੁਣ ਕੇ ਜਾਏਗਾ ਤੇ ਉਹ ਵੀ ਪਾਰਲੀਮੈਂਟ ਦੇ ਵਿੱਚ ਚੁਣ।
ਕਿਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਚਾਹੁੰਦੇ ਹੋ?
ਪ੍ਰਧਾਨ ਮੰਤਰੀ ਜਿਹੜਾ ਅੱਛਾ ਕੰਮ ਕਰੇ, ਦੇਸ਼ ਨੂੰ ਜਿਹੜਾ ਸੋਨੇ ਵਾਂਗੂ ਬਣਾ ਦੇ, ਉਹੋ ਜਿਹਾ ਪ੍ਰਧਾਨ ਮੰਤਰੀ ਚਾਹੀਦਾ। ਬਾਕੀ ਲੋਕਾਂ 'ਚ ਬੜਾ ਉਤਸ਼ਾਹ ਸੀ ਕਿ ਜਿਹੜੀ ਸਾਡੀ ਇਹ ਸੰਸਦ ਸਭ ਤੋਂ ਵੱਡੀ ਪੰਚਾਇਤ ਆ, ਸਭ ਤੋਂ ਵੱਡੀ, ਬੜਾ ਚਾਅ ਸੀ ਲੋਕਾਂ ਦੇ ਵਿੱਚ, ਬਹੁਤ ਵਧੀਆ ਜਿਹੜਾ ਵਾ ਨਿਬੜ ਗਿਆ 6 ਵਜੇ ਤੱਕ।
4 ਨੂੰ ਰਿਜ਼ਲਟ ਨੇ।
4 ਤਰੀਕ ਨੂੰ ਵੇਖੋ ਜੀ, ਕੈਂਡੀਡੇਟ ਸਾਰੇ ਐਤਕੀ ਸਾਡੇ ਜ਼ਿਲ੍ਹੇ 'ਚ 26 ਕੈਂਡੀਡੇਟ ਸੀਗੇ, ਸਾਰਿਆਂ ਨੇ ਬੜਾ ਜ਼ੋਰ ਲਾਇਆ, ਭਾਵੇਂ ਉਹ ਕਾਂਗਰਸੀ, ਅਕਾਲੀ, ਭਾਜਪਾ, ਆਮ ਪਾਰਟੀ, ਸਾਰੇ ਆਜ਼ਾਦ ਵੀ ਖਲੋਤੇ ਸੀਗੇ।
ਦਾਅਵੇ ਸਾਰੇ ਕਰ ਰਹੇ ਆ ਤੁਸੀਂ ਜਿੱਦਾਂ।
ਸਾਰੇ ਸਾਰੇ ਬਹੁਤ ਜ਼ਿਆਦਾ ਲੋਕਾਂ 'ਚ ਸਾਰੀਆਂ ਪਾਰਟੀਆਂ ਨੇ ਜ਼ੋਰ ਲਾਇਆ ਤੇ ਵਧੀਆ ਤਰੀਕੇ ਨਾਲ ਲੋਕਾਂ ਆਪੋ ਆਪਣੇ ਮੈਨੀਫੈਸਟੋ ਰੱਖੇ। ਤੇ ਹੁਣ ਵੇਖੋ 4 ਨੂੰ ਲੋਕੀ ਕੀ ਕਰਦੇ ਡਿਸਾਈਡ, ਇਹ ਲੋਕਾਂ ਦੇ ਮਨ ਦੀ ਭਾਵ ਹੈ ਜੀ, ਲੋਕਾਂ ਦੇ।
ਹਾਂ, ਚਲੋ।
ਮੰਡਿਆ ਪੇਡੀ ਦਾ ਬਾਓ ਯੋਧਾ ਬਾਓ ਮੰਡੇ ਇਹਨੇ ਰਾਈ ਨੇ ਤਾਨੇ ਤਾਨੇ ਇਹ ਮਾਓ ਦੁਨੀਆ ਦਾ ਨੂੰ ਦਿਆ ਮਾਓ ਇਹ ਆ ਪਿਆ ਬਣਾਈ ਯਾ ਨੀ ਮੈਂ ਆਇਆ ਪਰ ਦਬਨਾ ਦਬਨਾ ਨੂੰ।
ਚੱਲ ਠੀਕ ਹੈ।